ਨਮਸਕਾਰ ਦੋਸਤੋ, ਮੈਂ ਡਾਕਟਰ ਪਦਮ ਦੀਕਸ਼ਿਤ ਤੁਹਾਡਾ ਮੇਰੇ ਚੈਨਲ 'ਤੇ ਸਵਾਗਤ ਕਰਦਾ। ਮੈਂ ਜੋ ਟੌਪਿਕ ਲੈ ਕੇ ਆਇਆ ਅੱਜ ਦਾ, ਸੁਪਨ ਦੋਸ਼ ਬਾਰੇ ਲੈ ਕੇ ਆਇਆ। ਇਹ ਇੱਕ ਇੱਦਾਂ ਦੀ ਜੈਵਿਕ ਪ੍ਰਣਾਲੀ ਪ੍ਰਕਿਰਿਆ ਹੈ ਜਿਸ ਵਿੱਚ ਨੌਜਵਾਨ ਜਾਂ ਵੱਡੇ ਉਮਰ ਦਿਆਂ ਦਾ ਸੁਪਨੇ ਦੇ ਵਿੱਚ ਜਾਂ ਨੀਂਦ ਦੇ ਵਿੱਚ ਵੀਰਜ ਨਿਕਲ ਜਾਣਾ, ਉਸ ਨੂੰ ਸੁਪਨ ਦੋਸ਼ ਕਹਿੰਦੇ ਆ। ਇਹ ਅੱਜ ਕੱਲ੍ਹ ਇਹ ਆਮ ਹੁੰਦੀ ਜਾ ਰਹੀ ਹੈ ਸਮੱਸਿਆ। ਗਰਮੀ 'ਚ ਇਹ ਸਮੱਸਿਆ ਵੱਧ ਜਾਂਦੀ ਹੈ। ਕਾਰਨ ਕੀ ਨੇ? ਹਾਰਮੋਨ ਇਨਬੈਲੈਂਸ ਹੋ ਜਾਂਦਾ, ਸਟ੍ਰੈਸ ਹੋ ਜਾਣਾ, ਅਨਹੈਲਦੀ ਲਾਈਫ ਸਟਾਈਲ, ਕੁਛ ਗਲਤ ਗਲਤ ਖਾਈ ਜਾਂਦੇ ਰਹਿੰਦੇ ਨੇ, ਕੁਛ ਵੀ ਖਾ ਲਿਆ, ਫਾਸਟ ਫੂਡ ਖਾ ਲਿਆ, ਬਰਗਰ ਖਾ ਲਿਆ, ਇੱਦਾਂ ਲਾਈਕ, ਜਾਂ ਅੱਜ ਕੱਲ੍ਹ ਪੋਰਨ ਵੀਡੀਓਜ਼ ਜ਼ਿਆਦਾ ਦੇਖ ਰਹੇ ਨੇ, ਅਸ਼ਲੀਲ ਕੰਟੈਂਟ ਦੇਖ ਰਹੇ ਨੇ, ਤਾਂ ਅੱਜ ਕੱਲ੍ਹ ਇਹ ਸਮੱਸਿਆ ਜ਼ਿਆਦਾ ਹੋ ਰਹੀ ਹੈ। ਇਸ ਪ੍ਰੀਵੈਂਸ਼ਨ ਕੀ ਹੈ? ਆਪਾਂ ਨੂੰ ਫਿਜ਼ੀਕਲ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਡਾਈਟ ਅੱਛੀ ਰੱਖਣੀ ਚਾਹੀਦੀ ਹੈ। ਇਹਨਾਂ ਚੀਜ਼ਾਂ ਦੇ ਨਾਲ ਇਸ ਚੀਜ਼ ਤੋਂ ਬਚਿਆ ਜਾ ਸਕਦਾ। ਯੋਗਾ, ਮੈਡੀਟੇਸ਼ਨ ਵਧੀਆ ਸਹਾਰਾ ਨੇ। ਮਾਸਟਰਬੇਸ਼ਨ ਬਹੁਤ ਘੱਟ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਜੋ ਯੰਗ ਪੀੜ੍ਹੀ ਹੈ, ਉਹਨੂੰ ਮਾਸਟਰਬੇਸ਼ਨ ਬਾਰੇ ਨੌਲੇਜ ਹੀ ਨਹੀਂ ਹੈ, ਸੈਕਸ਼ੂਅਲ ਨੌਲੇਜ ਨਹੀਂ ਹੈ। ਤਾਂ ਕੰਸਲਟ ਕਰਿਆ ਜਾਵੇ ਡਾਕਟਰ ਦੇ ਨਾਲ ਕਿ ਹਾਂ, how to ਮਤਲਬ ਮਾਸਟਰਬੇਸ਼ਨ ਕਰਨੀ ਹੈ ਜਾਂ ਨਹੀਂ ਕਰਨੀ। ਐਲੋਪੈਥੀ ਇਸ ਨੂੰ ਬਿਮਾਰੀ ਨਹੀਂ ਮੰਨਦੀ ਸੁਪਨ ਦੋਸ਼ ਨੂੰ, ਆਯੁਰਵੇਦ ਦੇ ਵਿੱਚ ਇਸ ਨੂੰ ਬਿਮਾਰੀ ਮੰਨਿਆ ਜਾਂਦਾ। ਅਤੇ ਇਸ ਦੇ ਲਈ ਟਰੀਟਮੈਂਟ ਕੀ ਹੈ? ਟਰੀਟਮੈਂਟ ਹੈ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਜੋ ਮੈਂ ਪ੍ਰੀਕੋਸ਼ਨ ਦੱਸੀ ਉਹ ਕਰਨੀ ਹੈ। ਉਸ ਤੋਂ ਬਾਅਦ ਦੂਸਰੇ ਨੰਬਰ 'ਤੇ ਮੈਡੀਸਨ ਹੈ, ਜੋ ਕਿ ਲਾਈਕ ਸਪਨ ਦੋਸ਼ ਹਰਵਟੀ। ਸਪਨ ਦੋਸ਼ ਹਰਵਟੀ ਦੀਆਂ ਦੋ ਦੋ ਗੋਲੀਆਂ ਸੁਬਾਹ ਸ਼ਾਮ ਅਤੇ ਵੰਗ ਭਸਮ ਦੀ ਦੋ ਦੋ ਚੁਟਕੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਯੂਜ਼ ਕਰਨਾ ਹੈ। Thank you very much ਅਤੇ ਆਸ਼ਾ ਕਰਦਾ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਮੇਰੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਕਰੋ।